ਕੰਜਰੀਵਾਲ ਭੰਡ ਸਰਕਾਰ ਮਰਦਾਬਾਦ,
ਪਰ ਮੁੱਖ ਮੰਤਰੀ ਨੇ ਤਾਂ ਲੱਖ ਰੁਪਇਆ ਸਾਲਾਨਾ ਦੇਣ ਦਾ ਵਾਅਦਾ ਵੀ ਕੀਤਾ।
ਸਾਲਾਨਾ ਉਹ ਆਪ ਲੈ ਲਵੇ 7 ਲੱਖ ਰੁਪਈਆ, ਮੁੱਖ ਮੰਤਰੀ ਬਣਾ ਛੱਡ ਦੇਵੇ, ਅਸੀਂ ਲੱਖ ਰੁਪਈਆ ਮਹੀਨਾ ਦੇ ਦਿਆ ਕਰਾਂਗੇ।
ਜਾਂ ਤੇ ਫਿਰ ਸਾਡੇ ਸਾਰਿਆਂ ਦੇ ਗੋਲੀ ਮਾਰ ਦਿਓ, ਨਹੀਂ ਤਾਂ ਅਸੀਂ ਪੰਜਾਬ ਦੀਆਂ ਜ਼ਮੀਨਾਂ ਨਹੀਂ ਲੈਣ ਦੇਵਾਂਗੇ। ਅਸੀਂ ਮਰ ਜਾਵਾਂਗੇ, ਪਰ ਪੰਜਾਬ ਦੀ ਜਿਹੜੀ ਉਪਜਾਊ ਧਰਤੀ ਆ ਉਹਨੂੰ ਘਰਾਂ ਵਿੱਚ ਨਹੀਂ ਤਬਦੀਲ ਹੋਣ ਦਿੰਦੇ। ਕੰਜਰੀਵਾਲ ਭੰਡ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਮੀਨਾਂ ਜੀ ਕੋਈ ਦੇਣ ਨੂੰ ਤਿਆਰ ਨਹੀਂ। ਇੱਥੇ ਤੱਕ ਕਿ ਝਾੜੂ ਪਾਰਟੀ ਦੇ ਜਿਹੜੇ ਚਮਚੇ ਆ ਉਹ ਵੀ ਜ਼ਮੀਨਾਂ ਦੇਣ ਨੂੰ ਤਿਆਰ ਨਹੀਂ। ਅਗਲੇ ਨੂੰ ਪਤਾ ਵੀ ਜ਼ਮੀਨ ਅਸੀਂ ਖੱਤਾ ਤੋਂ ਖੱਤੇ ਜਿਹੜੇ ਹੈਗੇ ਉਹ ਵੀ ਵੇਚ ਕੇ ਵਿਹਲੇ ਹੋ ਗਏ ਤੇ ਸਾਲ ਦੋ ਸਾਲ ਤਾਈਂ ਪੈਸੇ ਮੁੱਕ ਜਾਣੇ ਆ, ਮੁੜ ਕੇ ਕਿਹੜੀ ਮਾਂ ਨੂੰ ਮਾਸੀ ਕਹਿਣਾ, ਕਿੱਧਰ ਨੂੰ ਜਾਣਾ। ਸਾਰੀ ਟੀਮ ਹੀ ਦਿੱਲੀ ਵਾਲੀ ਆਣ ਕੇ ਬਹਿ ਗਈ ਆ। ਤੁਸੀਂ ਦੱਸੋ ਇੱਥੇ ਚੱਲਦੀ ਕਿਹਦੀ ਆ? ਭਗਵੰਤ ਮਾਨ ਤੇ ਜਦੋਂ ਬਿਆਨ ਵੀ ਦਿੰਦਾ ਆ, ਉਹ ਵੀ ਇਹਨਾਂ ਤੋਂ ਸਵੇਰ ਨੂੰ ਪੁੱਛ ਕੇ ਦਿੰਦਾ, ਭਾਈ ਮੈਂ ਕੀ ਬੋਲਣਾ। ਹੋਰ ਕੋਈ ਲੀਡਰ ਇਹਨਾਂ ਦਾ ਬੋਲਦਾ? ਕੋਈ ਬੋਲਦਾ ਹੀ ਨਹੀਂ, ਸਾਰੇ ਗੂੰਗੇ ਬਣ ਗਏ ਆ।
ਭਗਵੰਤ ਮਾਨ ਨੂੰ ਕੇਜਰੀਵਾਲ ਦੇ ਆਖੇ ਨਾ ਲੱਗ, ਆਪਣੀ ਸਰਕਾਰ ਚਲਾ ਤੇ ਲੋਕ ਤੇਰੇ ਨਾਲ ਰਹਿਣਗੇ। ਜੇ ਤੇ ਕੇਜਰੀਵਾਲ ਦੇ ਆਖੇ ਲੱਗਣਾ ਤੇ ਤੇਰੀ ਸਰਕਾਰ ਵੀ ਜਾਂਦੀ ਲੱਗਣੀ ਆ ਤੇ ਤੈਂ ਵੀ ਜਾਂਦਾ ਲੱਗਣਾ।
ਲੈਂਡ ਪੂਲਿੰਗ ਮਾਮਲੇ ਨੂੰ ਲੈ ਕੇ ਲਗਾਤਾਰ ਕਿਸਾਨਾਂ ਦਾ ਰੋਹ ਜਿਹੜਾ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਅੱਜ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੁੱਡਾ ਕੰਪਲੈਕਸ ਦੀਆਂ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਕੱਢ ਕੇ ਲਿਆਂਦਾ ਗਿਆ ਅਤੇ ਇਹ ਕਿਸਾਨ ਜਿਹੜੇ ਨੇ ਉਹ ਸਰਕਾਰ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਦੇ ਕਹਿਣ ਮੁਤਾਬਕ ਸਰਕਾਰ ਜਿਹੜਾ ਉਹਨਾਂ ਦੇ ਨਾਲ ਧ੍ਰੋਹ ਕਰ ਰਹੀ ਹੈ, ਜੇਕਰ ਇਹਨਾਂ ਦੀਆਂ ਜ਼ਮੀਨਾਂ ਹੀ ਚਲੀ ਜਾਣਗੀਆਂ ਤੇ ਕੀ ਕਰਨਗੇ? ਤਾਂ ਅੱਜ ਕੁੱਕੜ ਪਿੰਡ ਤੋਂ ਸ਼ੁਰੂਆਤ ਹੋ ਕੇ ਇਸ ਟਰੈਕਟਰ ਮਾਰਚ ਦੀ ਇੱਥੇ ਤੱਕ ਪਹੁੰਚੇ ਨੇ। ਜਲੰਧਰ ਦੇ ਪੁੱਡਾ ਕੰਪਲੈਕਸ ਦੀਆਂ ਇਹ ਤਸਵੀਰਾਂ ਸਿੱਧੇ ਤੌਰ ਤੇ ਸਾਹਮਣੇ ਆ ਰਹੀਆਂ ਨੇ, ਜਿੱਥੇ ਤੁਸੀਂ ਵੇਖ ਸਕਦੇ ਹੋ ਕਿ ਕਿਸਾਨ ਜਿਹੜੇ ਨੇ ਟਰੈਕਟਰ ਮਾਰਚ ਕੱਢ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕ ਪ੍ਰਦਰਸ਼ਨ ਜਿਹੜਾ ਇਹਨਾਂ ਦੇ ਵੱਲੋਂ ਅੱਜ ਕੀਤਾ ਜਾਵੇਗਾ ਤੇ ਇਸੇ ਦੇ ਲਈ ਆਪਾਂ ਜਿਹੜੀ ਆ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਕਿਸਾਨਾਂ ਦੇ ਨਾਲ। ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਜਿਹੜੀ ਆ ਕੀਤਾ ਜਾ
21 ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
21 ਦੁੱਕੀ ਚੱਕ ਦਿਆਂਗੇ,
ਧੌਣ ਤੇ ਗੋਡਾ ਰੱਖ ਦਿਆਂਗੇ।
ਕੇਜਰੀਵਾਲ ਭਗਵੰਤ ਮਾਨ ਭੰਡ ਸਰਕਾਰ ਮਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੰਜਰੀਵਾਲ ਭੰਡ ਸਰਕਾਰ ਮਰਦਾਬਾਦ।
ਤਾਂ ਬਿਲਕੁਲ ਇਹ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੁੰਦੀ ਹੋਈ ਨਜ਼ਰ ਆ ਰਹੀ। ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਪੰਜਾਬ ਸਰਕਾਰ ਤਾਂ ਕਹਿੰਦੀ ਹੈ ਕਿ ਕਿਸਾਨਾਂ ਲਈ ਬੜੀ ਸੁਹਿਰਦ ਹੈਗੀ ਆ।
ਕਾਹਦੀ ਸਹਾਇਤਾ ਜਿਹੜੀ ਸਾਰੀ ਜ਼ਮੀਨਾਂ ਜ਼ਿਆਦਾ ਲਾਉਣੀ ਆ? ਪਹਿਲਾਂ ਤਾਂ ਮਿੱਟੀ ਪੱਟ ਪੱਟ ਕੇ ਸਾਰੀ ਜ਼ਮੀਨ ਖਰਾਬ ਕਰ ਦਿੱਤੀ, ਇਸ ਕਰਕੇ ਅਸੀਂ ਇਹਨੂੰ ਕਹਿੰਦੇ ਭਗਵੰਤ ਮਾਨ ਨੂੰ, ਕੇਜਰੀਵਾਲ ਦੇ ਆਖੇ ਨਾ ਲੱਗ, ਆਪਣੀ ਸਰਕਾਰ ਚਲਾ ਤੇ ਲੋਕ ਤੇਰੇ ਨਾਲ ਰਹਿਣਗੇ। ਜੇ ਤੇ ਕੇਜਰੀਵਾਲ ਦੇ ਆਖੇ ਲੱਗਣਾ ਤੇ ਤੇਰੀ ਸਰਕਾਰ ਵੀ ਜਾਂਦੀ ਲੱਗਣੀ ਆ ਤੇ ਤੈਂ ਵੀ ਜਾਂਦਾ ਲੱਗਣਾ।
ਪਰ ਦਿੱਲੀ ਦੇ ਨਾਲ ਅਕਸਰ ਅੱਡਾ ਕਿਸਾਨਾਂ ਨੇ ਹੀ ਲਾਇਆ, ਪੰਜਾਬ ਵਾਲਿਆਂ ਨੇ ਹਮੇਸ਼ਾ ਅੱਡਾ ਲਾਇਆ। ਲੱਗਦਾ ਕਿ ਦਿੱਲੀ ਨਾਲੋਂ ਵੀ ਕਿਤੇ ਵੱਧ ਸਰਕਾਰ ਤੁਹਾਨੂੰ ਤੰਗ ਪਰੇਸ਼ਾਨ ਕਰ ਰਹੀ ਹੈ।
ਇਹ ਸਾਹਿਬ ਕੇਜਰੀਵਾਲ ਦੇ ਆਖੇ ਲੱਗ ਕੇ ਕਰ ਰਿਹਾ, ਜੋ ਕੇਜਰੀਵਾਲ ਕਰਾ ਰਿਹਾ ਨਾ, ਬਹੁਤ ਮਾੜਾ ਕਰਾ ਰਿਹਾ। ਇਹ ਭਗਵੰਤ ਮਾਨ ਦੇ ਹੱਡੀ ਬਹਿ ਚੱਲਿਆ। ਭਗਵੰਤ ਮਾਨ ਨੂੰ ਉਹ ਚਾਹੁੰਦਾ ਨਹੀਂ, ਇਹ ਬਰਦਾਸ਼ਤ ਨਹੀਂ ਕਰਦਾ ਜੋ ਹੈਗਾ ਮੀਡੀਆ। ਇਸ ਕਰਕੇ ਮੀਡੀਆ ਨੂੰ ਅਸੀਂ ਬੇਨਤੀ ਕਰਦੇ ਹਾਂ, ਕੇਜਰੀਵਾਲ ਨੂੰ ਬੇਨਤੀ ਕਰਦੇ ਹਾਂ, ਕੇਜਰੀਵਾਲ ਪੰਜਾਬ ਚੋਂ ਨਿਕਲ ਜਾਵੇ, ਭਗਵੰਤ ਮਾਨ ਨੂੰ ਕੱਢ ਦੇਵੇ ਤੇ ਪੰਜਾਬ ਬਚ ਰਹੂਗਾ, ਭਗਵੰਤ ਮਾਨ ਦੇ ਨਾਲ ਲੋਕ ਰਹਿਣਗੇ। ਜੇ ਇਹ ਕੰਮ ਭਗਵੰਤ ਮਾਨ ਨੇ ਕੀਤਾ, ਭਗਵੰਤ ਮਾਨ ਦੇ ਨਾਲ ਕਿਸੇ ਨੇ ਨਹੀਂ ਰਹਿਣਾ। ਆਉਣੀਆਂ ਸਮਾਂ 'ਚ ਕੋਈ ਵੋਟ ਨਹੀਂ ਪੈਣੀ ਤੇ ਇਹਨੂੰ ਇੱਥੋਂ ਭਗਾ ਦਿਆਂਗੇ।
ਪਰ ਦਿੱਕਤ ਕੀ ਆ ਰਹੀ ਹੈ ਤੁਹਾਨੂੰ ਲੈਂਡ ਪੂਲਿੰਗ ਮਾਮਲੇ ਨੂੰ ਲੈ ਕੇ?
ਇਹ ਕੱਖ ਨਹੀਂ ਕਿਸਾਨਾਂ ਨੂੰ ਦੇ ਰਹੇ ਆ। ਪਹਿਲਾਂ ਪੰਜਾਬ ਦੀ ਮਿੱਟੀ ਪੱਟ ਪੱਟ ਕੇ ਕਿਸਾਨ ਬਰਬਾਦ ਕਰ ਦਿੱਤੇ ਆ, ਹੁਣ ਜ਼ਮੀਨਾਂ ਖੋਹ ਕਰ ਰਹੇ ਆ। ਉਹ ਇੱਕ ਨਾਲ ਜ਼ਮੀਨ ਲੈ ਕੇ ਕੀ ਕਰਨਗੇ, ਕਿੱਥੇ ਜਾਣਗੇ? ਸਾਰੀ ਜ਼ਮੀਨ ਖੋਹ ਰਹੇ, ਕੋਈ ਪੈਸਾ ਨਹੀਂ, ਕੋਈ ਧੇਲਾ ਨਹੀਂ, ਉਹ ਕਿੱਥੇ ਜਾਣਗੇ ਕਿਸਾਨ?
ਪਰ ਮੁੱਖ ਮੰਤਰੀ ਨੇ ਤਾਂ ਲੱਖ ਰੁਪਇਆ ਸਾਲਾਨਾ ਦੇਣ ਦਾ ਵਾਅਦਾ ਵੀ ਕੀਤਾ।
ਸਾਲਾਨਾ ਉਹ ਆਪ ਲੈ ਲਵੇ 7 ਲੱਖ ਰੁਪਈਆ, ਮੁੱਖ ਮੰਤਰੀ ਪੁਣਾ ਛੱਡ ਦੇਵੇ, ਅਸੀਂ ਲੱਖ ਰੁਪਈਆ ਮਹੀਨਾ ਦੇ ਦਿਆ ਕਰਾਂਗੇ।
2-2 ਲੱਖ ਰੁਪਇਆ, 2-2 ਲੱਖ ਰੁਪਇਆ ਆਵਾਂਗੇ ਕੇਜਰੀਵਾਲ ਨੂੰ। ਉਹਨੂੰ ਤਨਖਾਹ ਦੇਣ ਦਾ ਉਹਨੂੰ ਕੋਈ ਪੈਸੇ ਹੈ ਨਹੀਂ, ਤਾਂ ਪੈਸੇ ਵੀ 2-2 ਲੱਖ ਰੁਪਇਆ ਡੀਏ ਦੇ।
ਆ ਜਿਹੜਾ ਸੀਆਈਡੀ ਵਾਲੇ ਤੁਰੇ ਫਿਰਦੇ ਨਾ, ਮੈਂ ਬਿਜਲੀ ਮਹਿਕਮਾ, ਸਾਡੇ ਪੁਲਿਸ ਵਾਲੇ ਵੀ, ਇਹ ਵੀ ਇਹਨਾਂ ਨੂੰ ਤਨਖਾਹ ਦੇਣ ਲਈ ਪੈਸੇ ਹੈ ਨਹੀਂਗੇ ਭਗਵੰਤ ਮਾਨ ਕੋ। ਇਹ ਐਵੇਂ ਹੀ ਫਾਰਮੈਲਿਟੀ ਕਰਦੇ ਆ, ਇਹ ਦਿਲੋਂ ਇਹ ਵੀ ਹੈ ਨਹੀਂ ਮੁਲਾਜ਼ਮ ਇਹਨਾਂ ਨਾਲ। ਅਸੀਂ ਇਹ ਕਰਕੇ ਭਗਵੰਤ ਮਾਨ ਨੂੰ ਕਹਿੰਦੇ ਆ, ਬੰਦਾ ਬਣ ਜਾ, ਲੋਕਾਂ ਦੇ ਨਾਲ ਵਿਚਰ, ਕਿਸਾਨਾਂ ਨਾਲ ਪੰਗਾ ਨਾ ਲੈ। ਕਿਸਾਨਾਂ ਨਾਲ ਪੰਗਾ ਦਾ ਮੋਦੀ ਨੇ ਲਿਆ, ਉਹ ਨਾ ਬਚਿਆ। ਮੋਦੀ ਦਾ ਹਾਲ ਦੇਖ ਲਓ ਕੀ ਹੋਣ ਡਿਆ ਇਹ ਵੇਲੇ, ਅਮਿਤ ਸ਼ਾਹ ਦਾ ਕੀ ਹਾਲ ਹੋਣ ਡਿਆ, ਸੈਂਟਰ ਦੇ ਵਿੱਚ ਬੁਰਾ ਹਾਲ ਹੈ ਇਹਨਾਂ ਦਾ। ਰੰਗਣਾ ਕੌਂਤ ਕੀ ਕਰਨ ਡਈ ਉਹ ਮੋਦੀ ਨਾਲ। ਇਸ ਕਰਕੇ ਇਹਨਾਂ ਨੂੰ ਸਮਝ ਜਾਣਾ ਚਾਹੀਦਾ, ਜੇ ਪੰਜਾਬ ਦੇ ਕਿਸਾਨਾਂ ਨਾਲ ਰਹੂਗਾ ਭਗਵੰਤ ਮਾਨ ਤੇ ਆਉਂਦੀ ਸਰਕਾਰ ਬਣ ਜਾਊਗੀ, ਨਹੀਂ ਤਾਂ ਬਿਲਕੁਲ ਸਾਫ਼ ਹੋ ਜਾਊਗਾ।
ਤਾਂ ਫਿਰ ਦੇਖ ਸਕਦੇ ਹੋ ਤੁਸੀਂ ਕਿ ਕਿਸਾਨ ਜਿਹੜੇ ਨੇ ਲਗਾਤਾਰ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਪੁਤਲਾ ਫੂਕ ਪ੍ਰਦਰਸ਼ਨ ਲੈਂਡ ਪੂਲਿੰਗ ਮਾਮਲੇ ਨੂੰ ਲੈ ਕੇ ਜਿਹੜਾ ਹੈ ਉਹ ਕੀਤਾ ਜਾਏਗਾ। ਇਹ ਤਸਵੀਰਾਂ ਜਲੰਧਰ ਦੇ ਪੁੱਡਾ ਗਰਾਊਂਡ ਦੀਆਂ, ਜਿੱਥੇ ਕਿ ਟਰੈਕਟਰ ਮਾਰਚ ਜਿਹੜਾ ਖਾਸ ਤੌਰ ਤੇ ਕਿਸਾਨਾਂ ਦੇ ਵੱਲੋਂ ਕੱਢਿਆ ਜਾ ਰਿਹਾ ਹੈ ਅਤੇ ਕੁੱਕੜ ਪਿੰਡ ਤੋਂ ਕਿਸਾਨ ਜਿਹੜੇ ਨੇ ਅੱਜ ਇੱਥੇ ਪਹੁੰਚੇ ਨੇ ਜਲੰਧਰ। ਤਾਂ ਵੱਖ-ਵੱਖ ਥਾਵਾਂ ਤੋਂ ਹੁੰਦੇ ਹੋਏ ਕਾਲੇ ਝੰਡੇ ਜਿਹੜੇ ਨੇ ਦਿਖਾ ਕੇ ਤੁਸੀਂ ਦੇਖ ਸਕਦੇ ਹੋ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਲਗਾਤਾਰ ਕਰਦੇ ਹੋਏ ਕਿਸਾਨ ਨਜ਼ਰ ਆ ਰਹੇ ਨੇ। ਹੋਰ ਕਿਸਾਨ ਆਗੂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਦੇ ਆ। ਫਿਲਹਾਲ ਇਹ ਤਸਵੀਰਾਂ ਪੁੱਡਾ ਗਰਾਊਂਡ ਦੀਆਂ ਨੇ। ਕਿਸਾਨਾਂ ਦਾ ਕਹਿਣਾ ਕਿ ਉਹਨਾਂ ਦੀਆਂ ਜੇਕਰ ਜ਼ਮੀਨਾਂ ਹੀ ਚਲੀ ਜਾਣਗੀਆਂ ਤਾਂ ਕਿਸਾਨ ਕੀ ਕਰਨਗੇ? ਉਹਨਾਂ ਦਾ ਕਹਿਣਾ ਹੈ ਕਿ ਜੇਕਰ ਲੱਖ ਰੁਪਇਆ ਮੁੱਖ ਮੰਤਰੀ ਭਗਵੰਤ ਮਾਨ ਸਾਲਾਨਾ ਦੇਣ ਦੀ ਗੱਲ ਕਰਦਾ ਹੈ, 2-2 ਲੱਖ ਮੁੱਖ ਮੰਤਰੀ ਨੂੰ ਅਸੀਂ ਦੇ ਦਿਆਂਗੇ, ਉਹ ਮੁੱਖ ਮੰਤਰੀਸ਼ਿਪ ਜਿਹੜੀ ਆ ਉਹ ਛੱਡ ਦੇਵੇ। ਤਾਂ ਕਿਸਾਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਰੋਹ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਤੇ ਇਹ ਕਿਸਾਨ ਜਿਹੜੇ ਨੇ ਅੱਜ ਟਰੈਕਟਰ ਮਾਰਚ ਦੇ ਰਾਹੀਂ ਆਪਣਾ ਗੁੱਸਾ ਜਿਹੜਾ ਸਰਕਾਰ ਦੇ ਪ੍ਰਤੀ ਕੱਢਦੇ ਹੋਏ ਨਜ਼ਰ ਆ ਰਹੇ ਨੇ।
ਤਾਂ ਬਿਲਕੁਲ ਕਿਸਾਨ ਆਗੂ ਮੌਂਟੀ ਮਾਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਮੌਂਟੀ ਬਾਈ, ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਲਗਾਤਾਰ ਕਿਸਾਨ ਵਿਰੋਧ ਕਰ ਰਹੇ ਨੇ, ਪਰ ਕੁਝ ਕਿਸਾਨ ਅਜਿਹੇ ਵੀ ਨੇ ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਦੇ ਦਿੱਤੀਆਂ।
ਜ਼ਮੀਨਾਂ ਜੀ ਕੋਈ ਦੇਣ ਨੂੰ ਤਿਆਰ ਨਹੀਂ। ਇੱਥੇ ਤੱਕ ਕਿ ਝਾੜੂ ਪਾਰਟੀ ਦੇ ਜਿਹੜੇ ਚਮਚੇ ਆ, ਉਹ ਵੀ ਜ਼ਮੀਨਾਂ ਦੇਣ ਨੂੰ ਤਿਆਰ ਨਹੀਂ। ਅਗਲੇ ਨੂੰ ਪਤਾ ਵੀ ਜ਼ਮੀਨ ਅਸੀਂ ਖੱਤਾ ਦੋ ਖੱਤੇ ਜਿਹੜੇ ਹੈਗੇ ਉਹ ਵੀ ਵੇਚ ਕੇ ਵਿਹਲੇ ਹੋ ਗਏ ਤੇ ਸਾਲ ਦੋ ਸਾਲ ਤਾਈਂ ਪੈਸੇ ਮੁੱਕ ਜਾਣੇ ਆ, ਮੁੜ ਕੇ ਕਿਹੜੀ ਮਾਂ ਨੂੰ ਮਾਸੀ ਕਹਿਣਾ, ਕਿੱਧਰ ਨੂੰ ਜਾਣਾ। ਇਹ ਤੇ ਇੱਕ ਬੇਵਕੂਫ ਬਣਾਉਣ ਲਈ ਇਹ ਆਪਣੇ ਬੰਦੇ ਇਹਨਾਂ ਨੇ ਪਲਾਂਟ ਕੀਤੇ ਹੋਏ ਆ, ਜਿਨ੍ਹਾਂ ਨੇ ਇਹਨਾਂ ਦੀ ਪਾਰਟੀ ਤੋਂ ਫਾਇਦੇ ਲਏ ਆ। ਪਿੰਡ ਵਿੱਚ ਦੋ ਚਾਰ ਚਮਚੇ ਤਾਂ ਹੁੰਦੇ ਹੀ ਆ, ਉਹ ਉਹਨਾਂ ਦੀਆਂ ਦਿਖਾ ਕੇ ਹੁਣ ਲਾ ਲਓ ਵੀ ਇੱਕ ਪਿੰਡ ਦੀ 500 ਕਿੱਲਾ ਜ਼ਮੀਨ ਆ ਗਈ, ਵਿੱਚੋਂ ਉਹਨਾਂ ਦੇ ਚਮਚੇ ਦੀਆਂ ਵੀ 5-10 ਕਿੱਲੇ ਹੋਣਗੀਆਂ। ਉਹ ਦਿਖਾ ਕੇ ਸਿਰਫ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ। ਤੇ ਇਸ ਪਾਲਿਸੀ ਦਾ ਪੰਜਾਬ ਦੇ ਜਿਹੜੇ ਕਿਸਾਨ ਆ ਮਰ ਜਾਣਗੇ ਆਖਰੀ ਸਾਹ ਤੱਕ। ਜਾਂ ਤੇ ਫਿਰ ਸਾਡੇ ਸਾਰਿਆਂ ਦੇ ਗੋਲੀ ਮਾਰ ਦਿਓ, ਨਹੀਂ ਤਾਂ ਅਸੀਂ ਪੰਜਾਬ ਦੀਆਂ ਜ਼ਮੀਨਾਂ ਨਹੀਂ ਲੈਣ ਦੇਵਾਂਗੇ। ਅਸੀਂ ਮਰ ਜਾਵਾਂਗੇ, ਪਰ ਪੰਜਾਬ ਦੀ ਜਿਹੜੀ ਉਪਜਾਊ ਧਰਤੀ ਆ ਉਹਨੂੰ ਘਰਾਂ ਵਿੱਚ ਨਹੀਂ ਤਬਦੀਲ ਹੋਣ ਦਿੰਦੇ। ਇੰਨੇ ਨਹੀਂ ਅਸੀਂ, ਮਤਲਬ ਪੰਜਾਬ ਦੇ ਵਿੱਚ ਲੋਕ ਕਿੰਨੇ ਗਏ ਤੁਸੀਂ ਆਪ ਦੱਸੋ।
ਪਰ ਮੁੱਖ ਮੰਤਰੀ ਤਾਂ ਡਿਵੈਲਪਮੈਂਟ ਦੀ ਗੱਲ ਕਰਦਾ ਕਿ ਵੀ ਡਿਵੈਲਪਮੈਂਟ ਕਰਾਂਗੇ, ਇਹਦੇ ਨਾਲ ਗਰੀਬ ਲੋਕਾਂ ਨੂੰ ਵੀ ਬੜਾ ਫਾਇਦਾ ਹੋਊਗਾ, ਲੱਖ ਰੁਪਇਆ ਸਾਲਾਨਾ ਦੇਣ ਦੀ ਗੱਲ ਵੀ ਮੁੱਖ ਮੰਤਰੀ ਕਰ ਰਿਹਾ।
ਮੁੱਖ ਮੰਤਰੀ ਤਾਂ ਆਪਣੀ ਮਨਿਆਦ ਸਾਲ ਦੀ ਰਹਿ ਗਈ ਆ, ਗਾਂਹ ਫਿਰ ਮੁੜ ਕੇ ਕਿੱਥੇ ਜਾਣਾ? ਇੱਕ ਵਾਰੀ ਤਾਂ ਲੱਖ ਦੇ ਦੂਗੇ ਤੇ ਵੱਡੇ ਘਰਾਣਿਆਂ ਤੋਂ ਪੈਸੇ ਲੈ ਲੂਗੇ, ਤੇ ਜੇ ਮੁੜ ਕੇ ਕੀ ਪਤਾ ਕੀ ਹੋਣਾ ਕੀ ਨਹੀਂ। ਜਾਂ ਤਾਂ ਹੋਵੇ ਕੋਈ ਪਾਲਿਸੀ ਇਦਾਂ ਦੀ ਹੋਵੇ ਵੀ ਬੰਦਾ ਕਹਿੰਦਾ ਵੀ ਫੇਰ ਤਾਂ ਬੰਦਾ ਵਿਚਾਰ ਵੀ ਕਰ ਲੈਂਦਾ ਭਾਈ ਵੀ ਆਹ ਪਾਲਿਸੀ ਆਈ ਆ, ਵੀ ਸਰਕਾਰ ਹੁਣ ਹੈਗੀ ਆ ਸਾਲ ਸਵਾ ਸਾਲ ਦੀ, ਤੇ ਸਰਕਾਰ ਨੇ ਆਹ ਇੱਕ ਵਾਰੀ ਪੈਸੇ ਏਦਾਂ ਦੇ ਦੇਣੇ ਤਾਂ ਆਹ ਕੰਮ ਏਦਾਂ ਹੋ ਜਾਣਾ। ਇਹ ਤੇ ਲੰਮੀਆਂ ਚੀਜ਼ਾਂ ਤਾਂ ਹੀ ਪਾਈ ਜਾਂਦੇ ਆ ਵੀ ਅਸੀਂ ਮੁੜ ਕੇ ਚੱਲ ਜਾਣਾ, ਗਾਂਹ ਪਤਾ ਨਹੀਂ ਕਿਹਨੇ ਆਉਣਾ ਕਿਹਨੇ ਨਹੀਂ ਆਉਣਾ, ਆਪੇ ਹੀ ਅਗਲੇ ਭੁਗਤ ਜਾਣਗੇ, ਇਹੀ ਪੈਸੇ ਜੇਬ 'ਚ ਪਾ ਲਈਏ। ਬਾਅਦ ਦੀਆਂ ਬਾਅਦ 'ਚ ਅੱਗੇ ਜਿੱਦਾਂ ਸਰਕਾਰਾਂ ਹੁੰਦੀਆਂ ਲੋਨ ਚੱਕ ਲੈਂਦੀਆਂ, ਮੁੜ ਕੇ ਉਹੀ ਲੋਨ ਜਿਹੜਾ ਆ ਉਹਨਾਂ ਨੂੰ ਭਰਨਾ ਪੈਂਦਾ ਨਾ। ਉਸੇ ਤਰੀਕੇ ਨਾਲ ਹੀ ਇਹ ਚਾਹੁੰਦੇ ਆ ਵੀ ਆਪਣੀ ਜੇਬ ਭਰ ਲਓ ਤਾਂ ਮੁੜ ਕੇ ਇੱਦਾਂ ਕੰਮ ਚੱਲੀ ਜਾਵੇ।
ਕੀ ਲੱਗਦਾ ਪਿਆ ਇੱਥੇ ਕਿਸਾਨ ਕਹਿੰਦੇ ਪਏ ਨੇ ਕਿ ਦਿੱਲੀ ਦੇ ਆਰਡਰ ਤੇ ਹੀ ਸਾਰਾ ਕੁਝ ਹੁੰਦਾ ਪਿਆ?
ਸਾਰੀ ਟੀਮ ਹੀ ਦਿੱਲੀ ਵਾਲੀ ਆਣ ਕੇ ਬਹਿ ਗਈ ਆ। ਤੁਸੀਂ ਦੱਸੋ ਇੱਥੇ ਚੱਲਦੀ ਕਿਹਦੀ ਆ? ਭਗਵੰਤ ਮਾਨ ਤੇ ਜਦੋਂ ਬਿਆਨ ਵੀ ਦਿੰਦਾ ਆ, ਉਹ ਵੀ ਇਹਨਾਂ ਤੋਂ ਸਵੇਰ ਨੂੰ ਪੁੱਛ ਕੇ ਦਿੰਦਾ ਭਾਈ ਮੈਂ ਕੀ ਬੋਲਣਾ। ਹੋਰ ਕੋਈ ਲੀਡਰ ਇਹਨਾਂ ਦਾ ਬੋਲਦਾ? ਕੋਈ ਬੋਲਦਾ ਹੀ ਨਹੀਂ, ਸਾਰੇ ਗੂੰਗੇ ਬਣ ਗਏ ਆ। ਉਹਨਾਂ ਨੂੰ ਪਤਾ 3.5 4 ਸਾਲ ਅਸੀਂ ਪੈਸੇ ਕਮਾਏ ਆ, ਜੇ ਹੁਣ ਬੋਲਾਂਗੇ ਸਾਡੀਆਂ ਫਾਈਲਾਂ ਸਾਰਿਆਂ ਕੋਲ ਹੈਗੀਆਂ। ਉਹ ਤਾਂ ਕਰਕੇ ਚੁੱਪ ਕਰਕੇ ਆਪਣਾ ਟਾਈਮ ਕੱਢਣ ਡਏ ਆ। ਮੋਹਰੇ ਜਦੋਂ ਸਰਕਾਰ ਬਣਨ ਦਾ ਟਾਈਮ ਆ ਗਿਆ ਮੋਹਰੇ 27 ਵਿੱਚ ਜਿੱਧਰਲੀ ਹਵਾ ਹੋਈ, ਇਹ ਲੀਡਰ ਸਾਰੇ ਭਗਵੰਤ ਮਾਨ ਦੇ ਨਾਲ ਦੇ ਉਸ ਪਾਰਟੀ ਵਿੱਚ ਜਾਣਗੇ। ਤੁਸੀਂ ਵੀ ਇੱਥੇ ਹੋ ਤੇ ਮੈਂ ਵੀ ਇੱਥੇ ਹਾਂ, ਤੁਸੀਂ ਮੁੜ ਕੇ ਵੀ ਇੰਟਰਵਿਊ ਕਰਿਓ ਮੇਰੀ, ਉਦੋਂ ਤੁਸੀਂ ਦੇਖ ਲਿਓ ਇਹਨਾਂ ਦੇ ਲੀਡਰ ਸਾਰੇ ਭੱਜਣੇ ਆ।
ਪਰ ਮੋਂਟੀ ਭਾਈ, ਲੱਗਦਾ ਨਹੀਂ ਤੁਹਾਨੂੰ ਕਿ ਲੈਂਡ ਪੂਲਿੰਗ ਮਾਮਲੇ ਤੇ ਸਿਆਸਤ ਬੜੀ ਤਕੜੀ ਹੋ ਰਹੀ ਹੈ?
ਸਿਆਸਤ ਇਦਾਂ ਭਾਜੀ ਵੀ ਇਹ ਜਿਹੜੇ ਕਿਸਾਨ ਆਗੂ ਇਹ ਤਾਂ ਚਲੋ ਆਪਣੀ ਜ਼ਮੀਨ ਬਚਾਉਣ ਨੂੰ, ਆਪਣੇ ਪਿੰਡਾਂ ਨੂੰ ਬਚਾਉਣ ਨੂੰ ਲੜ ਰਹੇ ਆ। ਸਿਆਸਤ ਤੇ ਇਸ ਵੇਲੇ ਸਰਕਾਰ ਕਰ ਰਹੀ ਆ, ਉਹ ਕਰ ਰਹੀ ਆ ਵੱਡੇ ਘਰਾਣਿਆਂ ਦੇ ਪੱਖ ਵਿੱਚ। ਉਹਨਾਂ ਨੂੰ ਕੋਈ ਮਤਲਬ ਹੀ ਨਹੀਂ ਹੈਗਾ ਤੁਹਾਡੇ ਸਾਡੇ ਨਾਲ, ਉਹਨਾਂ ਨੂੰ ਨਹੀਂ ਮਤਲਬ ਹੈਗਾ ਵੀ ਕਿਹਨੂੰ ਅਸੀਂ ਲੱਖ ਰੁਪਈਆ ਦੇਣਾ ਜਾਂ ਕਿੱਦਾਂ। ਇਹ ਇੱਕ ਸਿਰਫ ਜਿੱਦਾਂ ਭਗਵੰਤ ਮਾਨ ਦੀ ਸ਼ੁਰੂ ਤੋਂ ਆਦਤ ਆ ਨਾ, ਬੇਵਕੂਫ ਬਣਾ ਕੇ ਸਰਕਾਰ ਬਣਾ ਗਿਆ, ਹੁਣ ਬੇਵਕੂਫ ਬਣਾ ਕੇ ਲੋਕਾਂ ਦੀਆਂ ਜ਼ਮੀਨਾਂ ਹੜੱਪਣਾ ਚਾਹੁੰਦਾ ਆ, ਜੋ ਪੰਜਾਬ ਦੇ ਲੋਕ ਆ ਕਦੇ ਵੀ ਇਹ ਬਰਦਾਸ਼ਤ ਨਹੀਂ ਕਰਨਗੇ।
ਤਾਂ ਬਿਲਕੁਲ ਕਿਸਾਨਾਂ ਨੇ ਪਹਿਲਾਂ ਕੇਂਦਰ ਦੇ ਨਾਲ ਆਡਾ ਲਿਆ, ਦਿੱਲੀ ਨਾਲ ਪਹਿਲਾਂ ਅੱਡਾ ਲਿਆ, ਹੁਣ ਫੇਰ ਦੁਬਾਰਾ ਤੋਂ ਪੰਜਾਬ ਦੇ ਨਾਲ ਪੰਜਾਬ ਸਰਕਾਰ ਖਿਲਾਫ ਧਰਨੇ ਲੱਗ ਰਹੇ ਨੇ। ਨੁਕਸਾਨ ਕਿਹਦਾ ਹੋ ਰਿਹਾ?
ਨੁਕਸਾਨ ਦੇਖੋ ਜੀ, ਹੁਣ ਪੰਜਾਬ ਦਾ ਜਦ ਇਹ ਉਜਾੜਾ ਕਰਨ ਤੇ ਤੁਲੇ ਆ, ਹੁਣ ਮਰਦਾ ਕਰੇ ਕੀ? ਜਦੋਂ ਪਾਣੀ ਇੱਥੇ ਤੱਕ ਹੋਵੇ ਬੰਦਾ ਤਾਂ ਵੀ ਸਾਹ ਲੈ ਲੈਂਦਾ, ਜਦੋਂ ਪਾਣੀ ਇੱਥੇ ਤੱਕ ਹੋਵੇ ਬੰਦਾ ਤਾਂ ਵੀ ਸਾਹ ਲੈ ਲੈਂਦਾ। ਹੁਣ ਪਾਣੀ ਇੱਥੇ ਤੱਕ ਆਇਆ ਆ ਭਾਈ, ਅਸੀਂ ਮਰਨਾ ਨਹੀਂ। ਤੇ ਅਸੀਂ ਫੇਰ ਜਿਹੜਾ ਹੁਣ ਮਰਦਾ ਆ, ਤੁਹਾਨੂੰ ਪਤਾ ਹੀ ਆ, ਫਿਰ ਸੜਕਾਂ ਤੇ ਆ ਗਏ ਲੋਕ, ਇਹਨਾਂ ਦਾ ਤਾਂ ਵਿਰੋਧ ਕਰ ਰਹੇ ਆ ਲੋਕ।
ਬਿਲਕੁਲ, ਤਾਂ ਦੇਖ ਸਕਦੇ ਹੋ ਤੁਸੀਂ ਕਿ ਰੋਹ ਦੇ ਵਜੋਂ ਕਿਸਾਨ ਜਿਹੜੇ ਨੇ ਪੁਤਲੇ ਵੀ ਫੂਕਦੇ ਹੋਏ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ, ਕੇਜਰੀਵਾਲ ਦਾ ਪੁਤਲਾ ਜਿਹੜਾ ਅੱਜ ਕਿਸਾਨਾਂ ਦੇ ਵੱਲੋਂ ਫੂਕਿਆ ਗਿਆ ਹੈ। ਕਿਸਾਨਾਂ ਦੇ ਕਹਿਣ ਮੁਤਾਬਕ ਪੰਜਾਬ ਸਰਕਾਰ ਦਿੱਲੀ ਦੇ ਇਸ਼ਾਰਿਆਂ ਦੇ ਉੱਪਰ ਕੰਮ ਕਰ ਰਹੀ ਹੈ ਤੇ ਦਿੱਲੀ ਦੇ ਜੋ ਆਕਾ ਕਹਿ ਰਹੇ ਨੇ ਉਹੀ ਜਿਹੜਾ ਪੰਜਾਬ ਦੀ ਸਰਕਾਰ ਕੰਮ ਕਰ ਰਹੀ ਹੈ ਤੇ ਉਸ ਦੇ ਤਹਿਤ ਹੀ ਕਿਸਾਨ ਜਿਹੜੇ ਨੇ ਉਹਨਾਂ ਦੀਆਂ ਜ਼ਮੀਨਾਂ ਉਹਨਾਂ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਲਗਾਤਾਰ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਕਿਸੇ ਵੀ ਕੀਮਤ ਦੇ ਉੱਪਰ ਨਹੀਂ ਹੋਣ ਦਿੱਤਾ ਜਾਵੇਗਾ। ਕਿਸੇ ਵੀ ਕੀਮਤ ਤੇ ਜ਼ਮੀਨਾਂ ਜਿਹੜੀਆਂ ਨੇ, ਕਿਸਾਨਾਂ ਦਾ ਕਹਿਣਾ ਕਿ ਅਸੀਂ ਆਪਣੀਆਂ ਨਹੀਂ ਜਾਣ ਦੇਵਾਂਗੇ, ਇੱਟ ਨਾਲ ਇੱਟ ਖੜਕਾਵਾਂਗੇ, ਵਿਰੋਧ ਕਰਾਂਗੇ, ਧਰਨੇ ਲਗਾਵਾਂਗੇ, ਪਰ ਆਪਣੀਆਂ ਜ਼ਮੀਨਾਂ ਜਿਹੜੀਆਂ ਨੇ ਉਹਨਾਂ ਨੂੰ ਆਪਣੇ ਕੋਲ ਹੀ ਰੱਖਾਂਗੇ, ਕਿਉਂਕਿ ਕਿਸਾਨਾਂ ਦਾ ਕਹਿਣਾ ਕਿ ਜੇਕਰ ਸਾਡੀਆਂ ਜ਼ਮੀਨਾਂ ਹੀ ਚਲੀਆਂ ਗਈਆਂ ਤਾਂ ਉਸ ਤੋਂ ਪਿੱਛੋਂ ਉਹਨਾਂ ਕੋਲ ਕੀ ਬਚੇਗਾ। ਤੇ ਇਸ ਦੇ ਰੋਹ ਵਜੋਂ ਅੱਜ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਦੇ ਵੱਲੋਂ ਤੁਹਾਨੂੰ ਦੱਸ ਦਈਏ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਮੌਕੇ ਦੇ ਉੱਪਰ ਸਿਕਿਉਰਿਟੀ ਪਰਪਸ ਦੇ ਲਈ ਤੁਸੀਂ ਦੇਖ ਸਕਦੇ ਹੋ ਪੁਲਿਸ ਵੀ ਤੈਨਾਤ ਹੈਗੀ ਹੈ। ਡੀਸੀ ਦਫ਼ਤਰ ਦੇ ਬਿਲਕੁਲ ਗੇਟ ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਪੁਲਿਸ ਵੀ ਸਿਕਿਉਰਿਟੀ ਪਰਪਸ ਲਈ ਤੈਨਾਤ ਕੀਤੀ ਗਈ ਹੈ ਤੇ ਕਿਸਾਨ ਜਿਹੜੇ ਨੇ ਉਹਨਾਂ ਦਾ ਰੋਹ ਜਿਹੜਾ ਸਾਫ਼ ਤੌਰ ਦੇ ਉੱਪਰ ਵੇਖਣ ਨੂੰ ਮਿਲ ਰਿਹਾ। ਬਾਕੀ ਲੈਂਡ ਪੂਲਿੰਗ ਮਾਮਲੇ ਦੇ ਬਾਰੇ ਤੁਹਾਡੇ ਖੁਦ ਦੇ ਕੀ ਵਿਚਾਰ ਨੇ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਕੈਮਰਾ ਪਰਸਨ ਪੰਕਜ ਦੇ ਨਾਲ ਮਨਪ੍ਰੀਤ ਕੌਰ, Live Punjabi TV, Jalandhar.